ਪਨੀਰ ਦੀ ਭੁਰਜੀ ਨੂੰ ਛੱਡ ਕੇ ਅੱਜ ਮੈਂ ਇੱਥੇ ਬਣਾ ਰਹੀ ਨਿਊਟਰੀ ਦੀ ਭੁਰਜੀ, ਬਣਾ ਕੇ ਤਿਆਰ ਕਰਾਂਗੀ, ਉਹ ਵੀ ਮਟਰ ਪਾ ਕੇ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਨਾਨਾ ਇਹ ਵਾਲੀ ਹੈਲਦੀ ਵਾਲੀ ਸਬਜ਼ੀ ਬਣ ਕੇ ਤਿਆਰ ਹੁੰਦੀ, ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਚਲੋ ਫਿਰ ਦੇਖ ਲੈਂਦੇ ਕਿੱਦਾਂ ਬਣ ਕੇ ਤਿਆਰ ਹੋਵੇਗੀ। ਕੁੱਕਰ 'ਚ ਲੈ ਲਈ ਥੋੜਾ ਤੇਲ, ਤੇਲ ਗਰਮ ਹੋਣ ਤੇ ਦੋ ਚੁਟਕੀ ਹਿੰਗ, ਅੱਧੀ ਚਮਚ ਮੇਥਰੇ ਦਾ ਪਾਊਡਰ, ਨਾਲ ਅਸੀਂ ਬਾਰੀਕ ਕੱਟਿਆ ਲਸਣ ਲੈ ਲਵਾਂਗੇ ਇੱਕ ਚਮਚ। ਉਹਨੂੰ ਹਲਕਾ ਲਸਣ ਨੂੰ ਭੁੰਨ ਲਾਂਗੇ ਤਾਂ ਕਿ ਲਸਣ ਦਾ ਕੱਚਾਪਨ ਨਿਕਲ ਜਾਏ। ਤੁਸੀਂ ਅਦਰਕ ਵੀ ਪਾ ਸਕਦੇ ਹੋ ਇਹਦੇ ਵਿੱਚ। ਹੁਣ ਮੈਂ ਇਹ 'ਚ ਐਡ ਕਰਤਾ ਬਾਰੀਕ ਕੱਟਿਆ ਪਿਆਜ਼। ਮੈਂ ਇੱਕ ਵੱਡੇ ਸਾਈਜ਼ ਦਾ ਪਿਆਜ਼ ਲੈ ਲਿਆ ਸੀ, ਉਹਨੂੰ ਬਾਰੀਕ ਕੱਟ ਕੇ ਐਡ ਕਰਤਾ ਸੀ। ਪਿਆਜ਼ ਨੂੰ ਇੱਥੇ ਦੋ ਤੋਂ ਤਿੰਨ ਮਿੰਟ ਤੱਕ ਭੁੰਨਾਂਗੇ। ਜਦੋਂ ਪਿਆਜ਼ ਇੱਥੇ ਵਧੀਆ ਭੁੰਨ ਜਾਏਗਾ, ਕਲਰ ਚੇਂਜ ਹੋ ਜਾਏਗਾ, ਬੇਸਿਕ ਮਸਾਲੇ ਪਾ ਦਾਂਗੇ। ਅੱਧੀ ਚਮਚ ਹਲਦੀ, ਇੱਕ ਚਮਚ ਧਨੀਆ ਪਾਊਡਰ, ਅੱਧੀ ਚਮਚ ਕਸ਼ਮੀਰੀ ਲਾਲ ਮਿਰਚ ਦਾ ਕਲਰ ਲਈ, ਸਵਾਦ ਅਨੁਸਾਰ ਨਮਕ, ਦੋ ਹਰੀ ਮਿਰਚ ਐਡ ਕੀਤੀ ਸੀਗੀ। ਹਰੀ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਐਡ ਕਰ ਸਕਦੇ, ਤੁਸੀਂ ਕਿੰਨਾ ਤਿੱਖਾ ਖਾਣਾ ਪਸੰਦ ਕਰਦੇ ਹੋ। ਮਸਾਲੇ ਨੂੰ ਚੰਗੀ ਤਰ੍ਹਾਂ ਅਸੀਂ ਪਿਆਜ਼ ਨਾਲ ਭੁੰਨ ਲਵਾਂਗੇ। ਫਿਰ ਅਸੀਂ ਇਹ 'ਚ ਐਡ ਕਰਦਾ ਬਾਰੀਕ ਕੱਟਿਆ ਟਮਾਟਰ। ਮੈਂ ਦੋ ਛੋਟੇ ਟਮਾਟਰ ਲਏ ਬਾਰੀਕ ਕੱਟ ਕੇ, ਤੁਸੀਂ ਵੱਡਾ ਟਮਾਟਰ ਇੱਕ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਅਸੀਂ ਮਸਾਲੇ ਵਿੱਚ ਇਹਨੂੰ ਪਹਿਲੇ ਭੁੰਨ ਲਵਾਂਗੇ ਤੇ ਜਦੋਂ ਟਮਾਟਰ ਵਧੀਆ ਤਰੀਕੇ ਨਾਲ ਮੈਸ਼ ਹੋ ਜਾਏਗਾ, ਤੁਸੀਂ ਇਸੇ ਤਰੀਕੇ ਨਾਲ ਟਮਾਟਰ ਨੂੰ ਕੱਟ ਕੇ ਹੀ ਐਡ ਕਰਨਾ। ਫਿਰ ਅਸੀਂ ਇਹ 'ਚ ਪਾ ਦਾਂਗੇ ਅੱਧੀ ਕੌਲੀ ਮਟਰ। ਮੈਂ ਇੱਥੇ ਸਫਲਾ ਮਟਰ ਦਾ ਇਸਤੇਮਾਲ ਕਰ ਰਹੀ ਹਾਂ, ਤੁਸੀਂ ਹਰੇ ਵਾਲੇ ਮਟਰ ਦਾ ਇਸਤੇਮਾਲ ਵੀ ਕਰ ਸਕਦੇ ਹੋ। ਅਸੀਂ ਮਟਰ ਨੂੰ ਇਸ ਤਰੀਕੇ ਨਾਲ ਇੱਕ ਤੋਂ ਡੇਢ ਮਿੰਟ ਤੱਕ ਇੱਥੇ ਚੰਗੀ ਤਰ੍ਹਾਂ ਭੁੰਨ ਲਾਂਗੇ ਮਸਾਲੇ ਵਿੱਚ। ਜੋ ਚੰਗੀ ਇਹ ਭੁੰਨ ਜਾਏਗਾ ਨਾ, ਫਿਰ ਅਸੀਂ ਇਹ 'ਚ ਐਡ ਕਰ ਦਾਂਗੇ ਨਿਊਟਰੀ ਦਾ ਚੂਰਾ। ਅਸੀਂ ਇਹਨੂੰ ਨਿਊਟਰੀ ਦਾ ਚੂਰਾ ਕਹਿੰਦੇ, ਤੁਸੀਂ ਕਈ ਇਹਨੂੰ ਸੋਇਆਬੀਨ ਦਾ ਵੀ ਚੂਰਾ ਕਹਿੰਦੇ। ਮਾਰਕੀਟ ਤੋਂ ਬਹੁਤ ਹੀ ਆਸਾਨੀ ਨਾਲ ਮਿਲ ਜਾਂਦਾ। ਅਗਰ ਤੁਹਾਨੂੰ ਨਾ ਮਿਲੇ, ਫਿਰ ਤੁਸੀਂ ਕੀ ਕਰਨਾ, ਸੋਇਆਬੀਨ ਹੁੰਦੀ ਨਾ, ਉਹਨੂੰ ਪਹਿਲੇ ਤੁਸੀਂ ਪੰਦਰਾਂ ਮਿੰਟ ਲਈ ਪਾਣੀ 'ਚ, ਗਰਮ ਪਾਣੀ 'ਚ ਭਿਗੋ ਲੈਣਾ। ਫਿਰ ਤੁਸੀਂ ਨੇ ਮਿਕਸੀ ਜਾਰ 'ਚ ਪਾ ਕੇ ਉਹਨੂੰ ਗ੍ਰਾਈਂਡ ਕਰ ਲੈਣਾ। ਮੈਂ ਚੂਰੇ ਨੂੰ ਵੀ ਪਹਿਲੇ ਪੰਦਰਾਂ ਮਿੰਟ ਲਈ ਗਰਮ ਪਾਣੀ 'ਚ ਭਿਗੋ ਕੇ ਰੱਖਿਆ ਸੀ ਤਾਂ ਕਿ ਇਹ ਫੁੱਲ ਜਾਂਦਾ। ਚੰਗੀ ਤਰ੍ਹਾਂ ਅਸੀਂ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਜਦੋਂ ਵਧੀਆ ਤਰੀਕੇ ਨਾਲ ਮਿਕਸ ਹੋ ਜਾਏਗਾ, ਇੱਕ ਦੋ ਮਿੰਟ ਭੁੰਨਣ 'ਚ ਲੱਗ ਜਾਣਗੇ, ਫਿਰ ਅਸੀਂ ਇਹ 'ਚ ਪਾ ਦਾਂਗੇ ਪਾਣੀ। ਅੱਧਾ ਗਿਲਾਸ ਸਿਰਫ ਮੈਂ ਪਾਣੀ ਦਾ ਇਸਤੇਮਾਲ ਕੀਤਾ, ਇਹਦੇ ਵਿੱਚ ਜ਼ਿਆਦਾ ਪਾਣੀ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਇਹ ਅਸੀਂ ਸੁੱਕੇ ਵਾਲੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਫਿਰ ਅਸੀਂ ਇਹਨੂੰ ਕਵਰ ਢੱਕਣ ਲਗਾ ਕੇ ਇੱਥੇ ਇਹਨੂੰ ਪਕਾ ਲਿਆ ਸੀਗਾ ਸਬਜ਼ੀ ਨੂੰ ਦੋ ਤਿੰਨ ਮਿੰਟ ਲਈ, ਔਰ ਤੁਸੀਂ ਦੇਖ ਸਕਦੇ ਤਿੰਨ ਮਿੰਟ ਹੋ ਗਏ ਸੀਗੇ, ਸਬਜ਼ੀ ਬਹੁਤ ਵਧੀਆ ਤਰੀਕੇ ਸਾਡੀ ਬਣ ਕੇ ਤਿਆਰ ਹੋ ਗਈ ਸੀ। ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ, ਤੁਸੀਂ ਦੇਖ ਸਕਦੇ। ਬਹੁਤ ਹੀ ਟੇਸਟੀ ਨਾਲ ਹੈਲਦੀ ਬਣ ਕੇ ਤਿਆਰ ਹੁੰਦੀ ਹੈ। ਇੱਕ ਚਮਚ ਐਡ ਕਰਤਾ ਸੀ ਕਿਚਨ ਕਿੰਗ, ਤੁਸੀਂ ਗਰਮ ਮਸਾਲੇ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇੱਕ ਚਮਚ ਕਿਚਨ ਕਿੰਗ ਤੇ ਇੱਕ ਚਮਚ ਮੈਂ ਇੱਥੇ ਪਾਤਾ ਸੀ ਕਸੂਰੀ ਮੇਥੀ ਦਾ। ਇਹਨੂੰ ਪਾ ਕੇ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਸੀ। ਲੋ ਜੀ, ਸਾਡੀ ਨਿਊਟਰੀ ਦੇ ਇੱਥੇ ਭੁਰਜੀ ਤੇ ਮਟਰ ਪਾ ਕੇ ਇੱਥੇ ਬਣ ਕੇ ਤਿਆਰ ਹੈ। ਬਹੁਤ ਹੀ ਆ ਟੇਸਟੀ ਬਣ ਕੇ ਤਿਆਰ ਹੁੰਦੀ, ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਨਾ। ਮੈਂ ਤੁਸੀਂ ਇਹਦੇ ਵਿੱਚ ਹਰੇ ਧਨੀਆ ਦਾ ਇਸਤੇਮਾਲ ਵੀ ਕਰ ਸਕਦੇ ਹੋ, ਮੈਂ ਹਰਾ ਧਨੀਆ ਇਸਤੇਮਾਲ ਨਹੀਂ ਕਰਦੀ ਕਿਉਂਕਿ ਮੇਰੀ ਸਰਬ ਬਿਲਕੁਲ ਵੀ ਨਹੀਂ ਖਾਂਦੀ। ਲੋ ਜੀ, ਸਾਡੀ ਇੱਥੇ ਨਿਊਟਰੀ ਦੀ ਭੁਰਜੀ ਮਟਰ ਪਾ ਕੇ ਬਣ ਕੇ ਤਿਆਰ ਹੈ। ਨਾਲੇ ਮੈਂ ਬਣਾਇਆ ਸੀ ਇੱਥੇ ਫੁਲਕੇ। ਤੁਸੀਂ ਇਹਨੂੰ ਜੇ ਪੂੜੀ ਨਾਲ ਖਾਓ, ਫੁਲਕੇ ਨਾਲ, ਪਰੌਂਠੇ ਨਾਲ ਖਾਓ, ਬਹੁਤ ਹੀ ਆ ਇਹ ਟੇਸਟੀ ਬਣ ਕੇ ਤਿਆਰ ਹੁੰਦੀ। ਮੈਂ ਅਕਸਰ ਹੀ ਇਸ ਵਾਲੀ ਸਬਜ਼ੀ ਜ਼ਰੂਰ ਬਣਾਉਂਦੀ ਹਾਂ, ਬਹੁਤ ਹੀ ਆ ਟੇਸਟੀ ਬਣ ਕੇ ਤਿਆਰ ਹੁੰਦੀ। ਮੇਰੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ।